ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਛੋਟੀ ਜਿਹੀ ਰੀਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ।
Panicle
Bacterial blast, panicle bacterial blast, ਇਹਨੂੰ ਇਹ ਹੁੰਦੀ ਹੁੰਦੀ ਨਿਸ਼ਾਨੀ ਆ, ਦਿਖ ਰਿਹਾ। ਕਈ ਲੋਕ ਕਹਿਣਗੇ ਕਿ ਜਦੋਂ ਨਿੱਸਰਦਾ ਪਿਆ ਸੀਗਾ, ਉਦੋਂ ਬਾਰਿਸ਼ ਪੈ ਗਈ, ਇਸ ਕਰਕੇ ਐ ਹੋ ਗਿਆ। ਕਿਸਾਨ ਦੋਸਤੋ, ਬਾਰਿਸ਼ ਹਮੇਸ਼ਾ ਉੱਪਰੋਂ ਪਊਗੀ। ਉੱਪਰ ਦਾਣੇ ਬਿਲਕੁਲ ਠੀਕ ਆ, ਵਿਚਾਲੇ ਦਿਖ ਰਹੇ ਆ, ਬਿਲਕੁਲ ਫੋਕ ਬਣ ਚੁੱਕੀ ਹੈ ਤੇ ਕਾਲੇ ਹੈ। ਕਈ ਬਥੇਰੇ ਲੋਕ ਕਹਿਣਗੇ ਹਵਾ ਦੇ ਵਿੱਚ ਨਿੱਸਰਿਆ ਸੀਗਾ ਤੇ ਆਪਸ ਦੇ ਵਿੱਚ ਇਹ ਵੱਜੇ ਆ। ਵੱਜੇ ਹੋ ਸਕਦੇ ਆ, ਕੋਈ ਦੋ ਰਾਏ ਨਹੀਂ, ਪਰ ਇਹ ਖੇਤ ਵਿੱਚ ਬਥੇਰੇ ਥਾਵਾਂ ਤੁਹਾਨੂੰ ਦੇਖਣ ਨੂੰ ਮਿਲਣਗੇ। ਕਈ ਲੋਕ ਇਹਨਾਂ ਨੂੰ ਵੱਜਿਆਂ ਨੂੰ ਸਮੱਸਿਆ ਵੇਖ ਕੇ ਕਹਿ ਦਿੰਦੇ ਆ, ਨਹੀਂ, ਇਹ ਤਾਂ ਆਪਸ 'ਚ ਵੱਜਣ ਦਾ ਕੋਈ ਹੱਲ ਨਹੀਂ। ਪਰ ਦੇਖੋ ਜੀ, ਇਹ ਉਹੀ ਪੈਨੀਕਲ ਬੈਕਟੀਰੀਅਲ ਬਲਾਸਟ ਹੈ ਜਿਹੜਾ ਕਿ ਖੇਤ ਵਿੱਚ ਪਿਛਲੇ ਸਾਲ ਵੀ ਆਇਆ ਸੀ ਕਾਫੀ ਲੋਕਾਂ ਦੇ, ਪਰ ਅੱਧੇ ਲੋਕਾਂ ਨੂੰ ਨੌਲੇਜ ਨਾ ਹੋਣ ਕਰਕੇ ਉੱਥੇ ਕਿਤੇ ਨਾ ਕਿਤੇ ਝਾੜ ਦੇ ਵਿੱਚ ਕਮੀ ਪਾਈ ਗਈ ਸੀ। ਤਾਂ ਇਸ ਗੱਲ ਦਾ ਬੜਾ ਖਾਸ ਗੌਰ ਨਾਲ ਆਪਦੇ ਖੇਤ ਨੂੰ ਵੇਖ ਕੇ ਸਪਰੇਅ ਕਰਿਓ। ਇਹ ਨਹੀਂ ਕਿ ਵੀਡੀਓ ਵੇਖ ਕੇ ਸਪਰੇਅ ਕਰਤੀ। ਪਹਿਲਾਂ ਦੇਖੋ ਜੇ ਲੱਗ।